ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਲੈ ਕੇ। ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਿਹਾ ਕਰੋ, ਚੈਨਲ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏ ਹਾਂ ਇੱਕ ਨਵੀਂ ਰੈਸਪੀ। ਇਹ ਆਪਣੀ ਛੋਲਿਆਂ ਦੀ ਰੈਸਪੀ, ਬਹੁਤੀ ਕੋਈ ਔਖੀ ਰੈਸਪੀ ਨਹੀਂ ਹੈਗੀ। ਇਹ ਜਿਨ੍ਹਾਂ ਦਾ B P, sugar, immunity system down ਹੈ ਜਾਂ ਆਪਣੇ ਕੋਈ ਹੋਰ ਪ੍ਰੋਬਲਮ ਹੈ, ਇਹ ਨਾ ਆਪਾਂ ਨੇ ਛੋਲੇ ਸਿਰਕੇ 'ਚ ਭਿਓ ਲੈਣੇ ਆ। ਰਾਤ ਭਿਉਂਤੇ ਦੇ ਮੈਂ ਅੱਧੀ ਕੌਲੀ ਭਿਉਂਤੀ ਤੇ ਪੂਰੀ ਹੋ ਭਰ ਗਈ। ਦੂਜੇ ਦਿਨ ਖੁੱਲੇ ਭਾਂਡੇ 'ਚ ਭਿਉਣੇ ਆ, ਤੰਗ ਭਾਂਡੇ 'ਚ ਨਹੀਂ ਭਿਉਣੇ, ਕਿਸੇ ਕੰਚ ਦੀ ਬੋਲ 'ਚ ਜਾਂ ਚੀਨੀ ਦੀ ਬੋਲ 'ਚ। ਇਹ ਲਿਆ ਜੀ ਆਪਾਂ ਨੇ ਮਸਾਲਾ ਤਿਆਰ ਕਰਿਆ ਵਾ, ਮੇਥੇ, ਜੀਰਾ, ਕਲੌਂਜੀ, ਸੌਂਫ, ਜਮੈਣ, ਸਾਰਾ ਅਚਾਰ ਵਾਲਾ ਮਸਾਲਾ। ਇਕੱਲੇ 'ਚ ਮੇਥੇ ਨਹੀਂ ਪਾਏ ਵੀ, ਮੇਥਿਆਂ ਦੇ ਚਮਚੇ ਆਪਾਂ ਦੋ ਹੁਣ ਪਾਵਾਂਗੇ। ਜਦੋਂ ਆਪਾਂ ਪੁਰਾਣੇ ਜ਼ਮਾਨੇ 'ਚ ਅਚਾਰ ਖਾਂਦੇ ਤੇ ਆਪਣੇ ਬਜ਼ੁਰਗਾਂ ਬਹੁਤ ਮਸਾਲਾ ਪਾਉਂਦੇ ਤੇ ਨਾ ਕਿਸੇ ਦਾ ਸ਼ੂਗਰ ਹੁੰਦਾ ਤਾਂ ਨਾ ਕਿਸੇ ਦਾ ਬੀ ਪੀ ਹੁੰਦਾ ਤਾ। ਹੁਣ ਆਪਾਂ ਇਹ ਵਰਤੋ, ਜੇ ਤਾਂ ਆਪਾਂ ਨੇ ਕੱਚੇ ਖਾਣੇ ਆ ਤਾਂ ਸਿਰਕੇ 'ਚ ਭਿਉਂ ਕੇ ਵੀ ਖਾ ਸਕਦੇ ਹਾਂ। ਜੇ ਆਪਾਂ ਨੇ ਅਚਾਰ ਬਣਾ ਕੇ ਖਾਣਾ ਤਾਂ ਆਹ ਮਸਾਲਾ ਸਿਰਕਾ ਤੇ ਤੇਲ ਪਾ ਕੇ ਰੱਖ ਦਿਓ, ਫੁੱਲ ਜਾਂਦਾ, ਚਾਹੇ ਤੁਸੀਂ ਐਟ ਏ ਟਾਈਮ ਵੀ ਪਾ ਲਿਓ ਆਪਣਾ, ਇਹ 'ਚ ਕੋਈ ਚੱਕਰ ਨਹੀਂ ਹੈਗਾ। ਆਪਣੇ ਪੰਜ ਕੱਚੇ ਦਾਣੇ ਪੰਜ ਸੱਤ ਖਾਇਆ ਕਰੋ, ਜੇ ਕਿਸੇ ਨੇ ਖਾਣੇ ਕੱਚੇ ਖਾ ਸਕਦੇ ਨੇ, ਅਚਾਰ ਬਣਾ ਕੇ ਖਾ ਲਓ। ਚਲੋ ਜੀ ਵੀਡੀਓ ਸ਼ੁਰੂ ਕਰਦੇ ਹਾਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਲਓ ਜੀ ਗੈਸ ਕਰ ਲਿਆ ਹੁਣ ਆਪਾਂ ਇਹ 'ਚ ਪਾਵਾਂਗੇ ਸਰ੍ਹੋਂ ਦਾ ਤੇਲ। ਥੋੜ੍ਹਾ ਹੀ ਪਾਉਣਾ, ਬਹੁਤਾ ਨਹੀਂ ਪਾਉਣਾ ਹੈਗਾ, ਨਾ ਬਹੁਤੀ ਅੱਗ ਤੇਜ਼ ਕਰਨੀ, ਆਪਾਂ ਨੇ ਨੋਰਮਲ ਹੀ ਰੱਖਣੀ, ਘੱਟ ਗਰਮ ਕਰਨਾ। ਇਹ ਇੱਕ ਗੱਲ ਦਾ ਖਾਸ ਧਿਆਨ ਰੱਖਿਓ, ਜਿਹੜਾ ਤੁਸੀਂ ਸਿਰਕਾ ਵਰਤਣਾ ਉਹ ਵਧੀਆ ਕੰਪਨੀ ਦਾ ਸੇਬ ਦਾ ਸਿਰਕਾ ਵਰਤਣਾ। ਇਹ ਜਿਹੜੇ ਆਪਣੇ ਛੋਲੇ ਆ, ਆਪਣੇ ਅੰਤੜੀਆਂ ਨੂੰ ਸਾਫ਼ ਕਰਦੇ ਆ, ਸਰੀਰ 'ਚ ਸੋਜ ਨੂੰ ਘਟਾਉਣੇ ਆ, ਜਿਨ੍ਹਾਂ ਦੇ ਇਕੱਲਾ ਪੇਟ ਵਧਿਆ ਵਾ, ਗੈਸ ਬਣਦੀ ਆ, ਹੋਰ ਸਰੀਰ ਠੀਕ ਹੈ, ਉਹਨਾਂ ਵਾਸਤੇ ਬਹੁਤ ਲਾਭਦਾਇਕ ਹੈ। ਲਓ ਜੀ ਪਹਿਲਾਂ ਆਪਾਂ ਇਹਨੇ ਅਚਾਰ ਵਿੱਚ ਅਸੀਂ ਸਮਾਨ 'ਚ ਮੇਥੇ ਨਹੀਂ ਪਾਏ ਹੋਏ ਤੇ ਥੋੜ੍ਹੇ ਜਿਹੇ ਮੇਥੇ ਪਾਵਾਂਗੇ ਪਹਿਲਾਂ ਇਹਦੇ 'ਚ। ਬਾਕੀ ਕਿਸੇ ਭੈਣਾਂ ਕੋਲ ਅਚਾਰ ਦਾ ਮਸਾਲਾ ਬਚਿਆ ਵਾ ਹੁੰਦਾ ਅੰਬ ਦੇ ਦਾ, ਉਹ ਵੀ ਤੁਸੀਂ ਵਰਤ ਸਕਦੇ ਆ। ਲਓ ਜੀ ਪਹਿਲਾਂ ਪਾ ਲਏ ਆਪਾਂ ਨੇ ਮੇਥੇ, ਹਲਕੇ ਜਿਹੇ ਬਰਾਊਨ ਕਰਨੇ ਆ, ਇਹ ਜ਼ਿਆਦਾ ਨਹੀਂ ਆਪਾਂ ਨੇ ਸਾੜਨੇ ਹੈਗੇ। ਸ਼ੂਗਰ ਵਾਸਤੇ ਬਹੁਤ ਚੰਗੇ ਆ ਇਹ, ਇਸ ਤਰ੍ਹਾਂ ਆਪਾਂ ਤਾਂ ਖਾ ਨਹੀਂ ਹੁੰਦੇ, ਅਚਾਰ ਨਾਲ ਫਿਰ ਖਾ ਹੋ ਜਾਂਦੇ ਆ। ਜਿਹੜੇ ਕੱਚੇ ਖਾ ਸਕਦੇ ਆ ਉਹ ਪੰਜ ਸੱਤ ਦਾਣੇ ਰੋਜ਼ ਕੱਚੇ ਭਿਓ ਭਿਓ ਕੇ ਖਾਇਆ ਕਰੋ ਸਿਰਕੇ ਵਿੱਚ। ਲਓ ਜੀ ਹਲਕੇ ਬਰਾਊਨ ਹੋ ਗਏ ਆਪਣੇ। ਹੁਣ ਪਾ ਦੇਣੇ ਆਪਾਂ ਨੇ ਛੋਲੇ, ਥੋੜ੍ਹਾ ਜਿਹਾ ਸਿਰਕਾ ਉਹ ਵੀ ਵਿੱਚੇ ਪਾ ਦੇਣਾ। ਅੱਗ ਬਿਲਕੁਲ ਘੱਟ ਰੱਖਣੀ ਹੈ, ਥੋੜ੍ਹਾ ਜਿਹਾ ਸੇਕ ਲਵਾਉਣਾ ਇਹਨੂੰ ਬਸ, ਟੇਸਟ ਜਿਹਾ ਬਦਲਣ ਨੂੰ, ਜਿਵੇਂ ਕੱਚਿਆਂ ਦਾ ਕੱਚਾਪਣ ਦਾ ਸਵਾਦ ਆਈ ਜਾਂਦਾ।
ਲਓ, ਘੱਟ ਸੇਕ ਕਰਕੇ ਦੋ ਕੁ ਮਿੰਟ ਆਪਾਂ ਨੇ ਛੋਲੇ ਭੁੰਨ ਲਏ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਨਮਕ ਮਸਾਲੇ 'ਚ ਵੀ ਪਾਇਆ ਹੋਇਆ, ਅੱਧਾ ਕੁ ਚਮਚਾ ਪਾਵਾਂਗੇ। ਥੋੜ੍ਹੀ ਜਿਹੀ ਪਾ ਦੇਣੀ ਆਪਾਂ ਨੇ ਹਲਦੀ, ਥੋੜ੍ਹੀ ਜਿਹੀ ਟੇਸਟ ਕਰਨ ਲਈ ਥੋੜ੍ਹੀ ਜਿਹੀ ਲਾਲ ਮਿਰਚ। ਮਸਾਲਾ ਜਿਹੜਾ ਆਪਾਂ ਨੇ ਅਚਾਰ 'ਚ ਪਾਉਣਾ, ਤੁਸੀਂ ਪੀਸ ਕੇ ਵੀ ਪਾ ਸਕਦੇ ਹੋ, ਜਿਹਨੇ ਨਹੀਂ ਸਾਬਤਾ ਪਾਉਣਾ। ਲਓ ਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲਾ। ਛੋਟੀ ਇਲਾਇਚੀ, ਬੜੀ ਇਲਾਇਚੀ, ਸਾਰੇ ਚੀਜ਼ਾਂ ਪਾਇਓ ਉਹਦੇ 'ਚ, ਜਮੈਣ, ਜੀਰਾ, ਸੌਂਫ, ਮੇਥੇ, ਕਲੌਂਜੀ। ਬਹੁਤ ਵਧੀਆ ਟੇਸਟੀ ਅਚਾਰ ਬਣਦਾ। ਤੁਸੀਂ ਇਹਨੂੰ ਖੁੱਲ੍ਹੇ ਜਿਹੇ ਭਾਂਡੇ 'ਚ ਪਾ ਕੇ ਪਲੇਟ ਦੇ ਕੇ ਰੱਖ ਲਓ। ਪਾਈਆ ਕੁ ਛੋਲਿਆਂ ਦਾ ਬਣਾ ਲਓ, ਬਹੁਤ ਹੈ, ਇੰਨੇ ਨੂੰ ਮੁੱਕ ਜੂਗਾ, ਫਿਰ ਬਣਾ ਲਿਓ। ਇੱਕ ਗੱਲ ਦਾ ਧਿਆਨ ਰੱਖਣਾ, ਅੱਗੇ ਤਾਂ ਸਿਰਕਾ ਆਪਾਂ ਗੰਨੇ ਦਾ ਵਰਤਦੇ ਹੁੰਦੇ ਤੇ ਘਰ ਦਾ ਸਿਰਕਾ, ਹੁਣ ਆਪਾਂ ਇਹ ਬਾਜ਼ਾਰਾਂ 'ਚ ਵਧੀਆ ਨਹੀਂ ਮਿਲਦੇ, ਡੁਪਲੀਕੇਟ ਮਿਲਦੇ ਆ। ਕਿਸੇ ਵਧੀਆ ਕੰਪਨੀ ਦਾ ਸੇਬ ਦਾ ਸਿਰਕਾ ਲਿਆਉਣਾ। ਲਓ ਜੀ, ਇੱਕ ਮਿੰਟ ਆਪਾਂ ਨੇ ਮਸਾਲਾ ਭੁੱਜ ਗਿਆ। ਹੁਣ ਪਾਵਾਂਗੇ ਇਹ 'ਚ ਸਿਰਕਾ। ਇੱਕ ਦੋ ਦਿਨ ਕੱਚੇ ਜਿਹੇ ਲੱਗਣਗੇ, ਬਾਕੀ ਫਿਰ ਸਿਰਕੇ 'ਚ ਆਪੇ ਬਣ ਜਾਣਾ ਇਹਨਾਂ ਨੂੰ। ਜਿਨ੍ਹਾਂ ਮੇਰੇ ਭੈਣਾਂ ਦਾ ਇਕੱਲਾ ਪੇਟ ਵਧਿਆ ਵਾ, ਉਹ ਲਗਾਤਾਰ ਖਾਓ ਇਹਨੂੰ, ਪੰਜ ਸੱਤ ਦਾਣੇ ਰੋਜ਼ ਅਚਾਰ ਦੇ ਖਾਓ, ਭਾਵੇਂ ਸਿਰਕੇ ਵਿੱਚ ਭਿਉਂ ਕੇ। ਲਓ ਜੀ, ਛੋਲੇ ਗਏ ਰਿੱਝ, ਹੁਣ ਆਪਾਂ ਇਹਨੂੰ ਪਾਵਾਂਗੇ ਖੁੱਲ੍ਹੇ ਜਿਹੇ ਭਾਂਡੇ 'ਚ। ਲਓ ਜੀ, ਇਸ ਤਰ੍ਹਾਂ ਦੇ ਖੁੱਲ੍ਹੇ ਜਿਹੇ ਭਾਂਡੇ 'ਚ ਪਾ ਕੇ ਰੱਖ ਲਿਓ। ਪਲਾਸਟਿਕ ਦੇ ਡੱਬੇ 'ਚ ਨਹੀਂ ਪਾਉਣਾ ਹੈਗਾ, ਚੀਨੀ ਜਾਂ ਕੰਚ ਦੇ ਭਾਂਡੇ 'ਚ ਪਾ ਕੇ ਰੱਖਿਓ। ਠੰਡਾ ਹੋਏ ਤੇ ਇਹਨੂੰ ਢੱਕਣਾ, ਗਰਮ ਨੂੰ ਢੱਕਣਾ ਨਹੀਂ ਹੈਗਾ ਆਪਾਂ ਨੇ। ਲਓ ਜੀ, ਛੋਲਿਆਂ ਦਾ ਅਚਾਰ ਹੋ ਗਿਆ ਬਣ ਕੇ ਤਿਆਰ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।